ਵੱਡੇ ਘੁਲਾਟੀਏ ਨੂੰ ਨਮੋਸ਼ੀ ਜੜਕ ਜਿਹੜਾ ਜੀ ਇਹ ਚੋਣ ਪ੍ਰੋਸੈਸ ਨਿਬੜਿਆ ਉਹਨਾਂ ਦੇ ਲਈ ਜੀ।
ਹਾਂ ਦਾਨੇਵਾਲੀਆ ਸਾਹਿਬ, ਇਹ ਵੱਡਾ ਘੁਲਾਟੀਆ ਕੋਈ ਹੋਰ ਨਹੀਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ।
ਜੀ।
ਬਾਦਲ ਸਾਹਿਬ ਦੀ ਜ਼ਿੰਦਗੀ ਤੇ ਨਿਗਾਹ ਮਾਰੀਏ ਤਾਂ 1952 ਦੇ ਵਿੱਚ ਸਾਡਾ ਸੰਵਿਧਾਨ ਲਾਗੂ ਹੋਇਆ।
ਹੂੰ ਹੂੰ ਜੀ।
ਉਹ ਤੋਂ ਬਾਅਦ ਸਾਡੇ ਦੇਸ਼ ਨੂੰ ਆਪਣੀ ਸਰਕਾਰੀ ਮਸ਼ੀਨਰੀ ਬਣਾਉਣੀ ਪਈ।
ਹੂੰ ਹੂੰ
ਪੰਜਾਬ ਦੇ ਵਿੱਚ ਚੋਣ ਹੋਈ, ਇੱਕ ਰਲੀ ਮਿਲੀ ਜਿਹੀ ਸਰਕਾਰ ਆ ਗਈ।
ਜੀ।
ਉਹ ਸਰਕਾਰ ਨੇ ਨਾਇਬ ਤਹਿਸੀਲਦਾਰਾਂ ਦੀਆਂ ਅਸਾਮੀਆਂ ਕੱਢੀਆਂ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਨਾਇਬ ਤਹਿਸੀਲਦਾਰ ਵਾਸਤੇ ਅਪਲਾਈ ਕੀਤਾ।
ਹੂੰ ਹੂੰ ਜੀ।
ਸਿਫਾਰਿਸ਼ ਦੀ ਲੋੜ ਸੀ।
ਹੂੰ ਹੂੰ
ਗਿਆਨੀ ਕਰਤਾਰ ਸਿੰਘ ਮਾਲ ਮੰਤਰੀ ਹੁੰਦੇ ਸੀ ਤੇ ਗਿਆਨੀ ਕਰਤਾਰ ਸਿੰਘ ਦੇ ਸਰਵਾ ਸਰਵੇ ਜਾਂ ਜਿਹੜਾ ਉਹਨਾਂ ਦਾ ਜੇਬ ਖਰਚੇ ਦਾ ਪ੍ਰਬੰਧ ਕਰਨ ਵਾਲਾ ਸ਼ਖਸ ਸੀ, ਉਹਦਾ ਨਾਂ ਸੀ ਸਰਦਾਰ ਬਲਦੇਵ ਸਿੰਘ।
ਜੀ। ਜੀ। ਹਾਂਜੀ,
ਤੇ ਬਲਦੇਵ ਸਿੰਘ ਇਹ ਉਹ ਹੈ ਜਿਹੜੇ ਬਲਦੇਵ ਸਿੰਘ ਭਾਰਤ ਦੇ ਪਹਿਲੇ ਡਿਫੈਂਸ ਮਿਨਿਸਟਰ ਬਣੇ ਸੀ।
ਜੀ ਜੀ।
ਬਲਦੇਵ ਸਿੰਘ ਦਾ ਬੇਟਾ ਸੁਰਜੀਤ ਸਿੰਘ ਬਾਦਲ ਸਾਹਿਬ ਦੀ ਕਜ਼ਨ ਸਿਸਟਰ ਨੂੰ ਮੈਰਿਡ ਸੀ।
ਹੂੰ ਹੂੰ ਜੀ।
ਔਰ ਇਹਨਾਂ ਨੇ ਫਿਰ ਜਦੋਂ ਨੋਮੀਨੇਸ਼ਨ ਆਪਣਾ ਐਪਲੀਕੇਸ਼ਨ ਦੇ ਦਿੱਤੀ ਨਾਇਬ ਤਹਿਸੀਲਦਾਰ ਵਾਸਤੇ ਤੇ ਸਿਫਾਰਿਸ਼ ਲਈ ਇਹ ਆਪਣੇ ਸਿਆਸੀ ਗੁਰੂ ਤੇਜਾ ਸਿੰਘ ਬਾਦਲ ਹੋਰਾਂ ਨੂੰ ਲੈ ਕੇ ਬਲਦੇਵ ਸਿੰਘ ਹੋਣਾਂ ਕੋਲੇ ਗਏ ਤੇ ਉੱਥੇ ਗਿਆਨੀ ਕਰਤਾਰ ਸਿੰਘ ਬੈਠੇ ਸੀ।
ਜੀ, ਹੂੰ ਹੂੰ ਜੀ।
ਜਦੋਂ ਤੇਜਾ ਸਿੰਘ ਹੋਣਾਂ ਨੇ ਗੱਲ ਛੇੜੀ, ਇਹ ਗੱਲ ਮੈਨੂੰ ਤੇਜਾ ਸਿੰਘ ਹੋਣਾਂ ਨੇ ਆਪ ਦੱਸੀ ਹੈ, ਮਰਹੂਮ ਜਿਹੜੇ ਨਹੀਂ ਰਹੇ, ਮਹੇਸ਼ਿੰਦਰ ਬਾਦਲ ਦੇ ਬਾਪ, ਉਹਨਾਂ ਨੇ ਗੱਲ ਛੇੜੀ ਕਿ ਸਾਡਾ ਲੜਕਾ ਹੈ ਪਾਸ਼, ਤੁਸੀਂ ਇਹਨੂੰ ਜਾਣਦੇ ਹੋ?
ਅੱਛਾ ਜੀ। ਹੂੰ ਹੂੰ
ਕਹਿੰਦਾ ਬਿਲਕੁਲ। ਕਹਿੰਦੇ ਜੀ ਫਿਰ ਇਹਨੇ ਨਾਇਬ ਤਹਿਸੀਲਦਾਰ ਭਰਤੀ ਹੋਣਾ ਤੇ ਕਰਾਓ, ਗਿਆਨੀ ਜੀ ਬੈਠੇ ਇਹਨਾਂ ਨੂੰ ਕਹਿ ਦਿਓ।
ਹੂੰ ਹੂੰ ਜੀ।
ਉਸ ਵੇਲੇ ਸਰਦਾਰ ਬਲਦੇਵ ਸਿੰਘ ਨੇ ਕਿਹਾ ਵੀ ਨਹੀਂ, ਇਹਨੂੰ ਆਪਾਂ MLA ਦੀ ਇਲੈਕਸ਼ਨ ਲੜਾਵਾਂਗੇ।
ਹੂੰ ਹੂੰ
1957 ਚੋਣ ਅੱਗੇ ਪੈਂਡਿੰਗ ਸੀ ਤੇ ਇਹਨੇ ਥੋੜੀ ਜਿੱਦ ਕੀਤੀ ਬਾਦਲ ਸਾਹਿਬ ਨੇ, ਕਹਿੰਦਾ ਨਹੀਂ ਜੀ ਮੈਨੂੰ ਤਾਂ ਨਾਇਬ ਤਹਿਸੀਲਦਾਰ ਭਰਤੀ ਕਰਾ ਦਿਓ।
ਹੂੰ ਹੂੰ
ਤਾਂ ਫਿਰ ਗਿਆਨੀ ਕਰਤਾਰ ਸਿੰਘ ਨੇ ਕਿਹਾ, ਕਹਿੰਦਾ ਕਾਕਾ ਜੀ ਇਹ ਸਰਦਾਰ ਦੀ ਸੁਣੋ, ਬਲਦੇਵ ਸਿੰਘ ਵੱਲ ਹੱਥ ਕਰਕੇ, ਜੇ ਤੁਸੀਂ ਇਹਦੀ ਮੰਨ ਲਈ ਤਾਂ ਤੁਸੀਂ ਤਾਂ ਨਾਇਬ ਤਹਿਸੀਲਦਾਰ ਭਰਤੀ ਕਰਿਆ ਕਰੋਗੇ।
ਹੂੰ ਹੂੰ ਜੀ, ਹੂੰ ਹੂੰ
ਸਰਦਾਰ ਤੇਜਾ ਸਿੰਘ ਨੇ ਵੀ ਕਹਿਤਾ ਵੀ ਨਹੀਂ, ਨਾਇਬ ਤਹਿਸੀਲਦਾਰ ਭਰਤੀ ਨਹੀਂ ਹੋਣਾ, ਕਰੇ ਹੀ ਕਰਨੀ ਹੈ, ਚੱਲ ਇਲੈਕਸ਼ਨ ਲੜਾਂਗੇ।
ਹੂੰ ਹੂੰ
1957 ਦੀ ਇਲੈਕਸ਼ਨ ਆ ਗਈ। ਪਹਿਲੀ ਇਲੈਕਸ਼ਨ ਬਾਦਲ ਸਾਹਿਬ ਨੇ ਲੜੀ। ਉਦੋਂ ਅਕਾਲੀ ਦਲ ਤੇ ਕਾਂਗਰਸ ਪਾਰਟੀ ਦਾ ਚੋਣ ਸਮਝੌਤਾ ਸੀ ਕਮਿਊਨਿਸਟਾਂ ਨੂੰ ਰੋਕਣ ਵਾਸਤੇ, ਤੇ ਅਕਾਲੀ ਦਲ ਦਾ ਚੋਣ ਨਿਸ਼ਾਨ ਛੱਡ ਕੇ ਸਾਰੇ ਆਗੂਆਂ ਨੇ ਉਸ ਵੇਲੇ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣਾਂ ਲੜੀਆਂ ਸੀ।
ਜੀ ਹੂੰ ਹੂੰ ਜੀ ਜੀ।
ਤੇ ਬਾਦਲ ਸਾਹਿਬ ਨੇ ਵੀ ਪਹਿਲੀ ਚੋਣ ਨਿਸ਼ਾਨ ਚੋਣ ਜਿਹੜੀ ਹੈਗੀ ਆ ਦੋ ਬਲਦਾਂ ਦੀ ਜੋੜੀ ਦੇ ਨਿਸ਼ਾਨ ਤੇ ਲੜੀ ਸੀ।
ਹੂੰ ਹੂੰ
ਉਦੋਂ ਚਿਰੰਜੀ ਲਾਲ ਧੀਰ ਤੋਂ ਇਹ ਥੋੜ੍ਹੀਆਂ ਜਿਹੀਆਂ ਵੋਟਾਂ ਦੇ ਫਰਕ ਨਾਲ ਜਿੱਤ ਗਏ ਸੀ। ਉਹ ਦਿਨ ਤੇ ਆਹ ਦਿਨ ਬਾਦਲ ਸਾਹਿਬ ਨੇ ਜ਼ਿੰਦਗੀ ਦੇ ਵਿੱਚ ਕਦੇ ਹਾਰ ਨਹੀਂ ਦੇਖੀ।
ਹੂੰ ਹੂੰ ਹਾਰ ਨਹੀਂ।
ਹਾਰ ਦਾ ਮਤਲਬ ਇਹ ਨਹੀਂ ਕਿ ਹਾਰ ਸਿਆਸੀ ਹਾਰ ਨਹੀਂ ਦੇਖੀ, ਕਈ ਵਾਰੀ ਵੋਟਾਂ 'ਚ ਹਾਰ ਵੀ ਗਏ, ਇੱਕ ਵਾਰੀ ਹਾਰ ਵੀ ਗਏ ਸੀ 1967 ਦੇ ਵਿੱਚ, ਲੇਕਿਨ ਜੇ ਆਪਾਂ ਕਹੀਏ ਕਿ ਮਾਨਸਿਕ ਤੌਰ ਤੇ ਹਾਰ ਨਹੀਂ ਸੀ ਮੰਨੀ।
ਹੂੰ ਹੂੰ ਜੀ।
ਚਾਹੇ ਹੁਣ ਆਪਾਂ ਬਾਦਲ ਸਾਹਿਬ ਦਾ ਦੇਖੀਏ ਵੀ ਮੋਰਚਿਆਂ ਦੇ ਵਿੱਚ ਭਾਗ ਲਿਆ, ਪੰਜਾਬੀ ਸੂਬੇ ਦਾ ਮੋਰਚਾ, ਫਿਰ ਪੰਜਾਬੀ ਸੂਬਾ ਬਣ ਗਿਆ, 1967 ਦੀ ਚੋਣ ਹਾਰ ਗਏ, 69 ਦੇ ਵਿੱਚ ਰਾਜ ਮੰਤਰੀ ਬਣੇ ਸਰਦਾਰ ਗੁਰਨਾਮ ਸਿੰਘ ਦੀ ਸਰਕਾਰ 'ਚ, ਤੇ 70 ਦੇ ਵਿੱਚ ਹੀ ਗੁਰਨਾਮ ਸਿੰਘ ਨੂੰ ਪਾਸੇ ਕਰਕੇ ਬਾਦਲ ਸਾਹਿਬ ਚੀਫ ਮਿਨਿਸਟਰ ਬਣਨ ਵਿੱਚ ਸ਼ਾਮਲ ਹੋ ਸਫਲ ਹੋ ਗਏ ਸੀ।
ਹੂੰ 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 ਜੀ। ਹੂੰ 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 ਹੂੰ
70 ਚੀਫ ਮਿਨਿਸਟਰ ਬਣਦੇ ਹੈ।
ਜੀ।
ਚੀਫ ਮਿਨਿਸਟਰ ਬਣਨ ਤੋਂ ਬਾਅਦ ਫਿਰ ਬਾਦਲ ਸਾਹਿਬ ਦਾ ਦੂਜਾ ਦੌਰ ਸ਼ੁਰੂ ਹੋ ਗਿਆ।
ਹੂੰ ਹੂੰ
ਕਾਂਗਰਸ ਪਾਰਟੀ ਦੀ ਸਰਕਾਰ ਬਣ ਗਈ, ਗਿਆਨੀ ਜੈਲ ਸਿੰਘ ਹੋਣੀ।
ਹੂੰ ਹੂੰ
ਉਹ ਤੋਂ ਬਾਅਦ ਫਿਰ ਆਪਾਂ ਬਾਦਲ ਸਾਹਿਬ ਨੂੰ ਦੇਖੀਏ ਤੇ ਬਾਦਲ ਸਾਹਿਬ ਨੇ ਫਿਰ ਐਮਰਜੈਂਸੀ ਦੇ ਮੋਰਚੇ ਦੇ ਵਿੱਚ ਵੀ ਸਜ਼ਾ ਕੱਟੀ ਤੇ ਐਮਰਜੈਂਸੀ ਦੇ ਮੋਰਚੇ ਦੇ ਰਾਹੀਂ ਭਾਰਤ ਦੇ ਵਿੱਚ ਇੱਕ ਪਰਪੱਕ ਸਿਆਸੀ ਵਿਰੋਧੀ ਧਿਰ ਦੇ ਸਿਆਸੀ ਆਗੂ ਵੱਲੋਂ ਆਪਦਾ ਇੱਕ ਅਕਸ ਬਣਾਇਆ।
ਜੀ। ਹੂੰ ਹੂੰ ਜੀ।
ਔਰ ਉਹ ਅਕਸ ਬਣਾਉਣ ਤੋਂ ਬਾਅਦ ਫਿਰ ਜਿੰਨੇ ਵੀ ਤੁਸੀਂ ਦੇਖੋ ਵੀ ਜੋ ਅੜਿਆ ਸੋ ਝੜਿਆ।
ਹੂੰ ਹੂੰ
ਕੋਈ ਅਕਾਲੀ ਦਲ ਦਾ ਪ੍ਰਧਾਨ ਨਹੀਂ ਛੱਡਿਆ, ਕੋਈ ਆਪਦਾ ਵਿਰੋਧ ਕਰਨ ਵਾਲਾ ਬੰਦਾ ਨਹੀਂ ਛੱਡਿਆ, ਸਭ ਨੂੰ ਐਨ ਕ੍ਰਸ਼ ਕਰਦੇ ਤੁਰੇ ਗਏ ਤੇ ਆਪਣੀ ਮਰਜ਼ੀ ਕਮਾਉਂਦੇ ਗਏ।
ਵੀ ਜਿਹੜਾ ਜਾੜ ਥੱਲੇ ਆ ਗਿਆ ਕੜਾਕੇ ਹੀ ਬਾਤ ਗਏ। ਹੂੰ
1900 ਉਹ ਤੋਂ ਬਾਅਦ ਧਰਮ ਯੁੱਧ ਮੋਰਚਾ ਲੱਗ ਗਿਆ
ਜੀ।
ਸੀ। ਉਹ ਇੱਕ ਆਪਾਂ ਕਹਿ ਸਕਦੇ ਹਾਂ ਆਰਥਿਕ ਮੋਰਚਾ ਕਪੂਰੀ ਤੋਂ ਸ਼ੁਰੂ ਹੋਇਆ ਸੀ ਤੇ ਕਪੂਰੀ ਤੋਂ ਸ਼ੁਰੂ ਹੋ ਕੇ ਉਸ ਧਰਮ ਯੁੱਧ ਮੋਰਚੇ ਰਾਹੀਂ ਵੀ ਬੜਾ ਕੁਝ ਹੋਇਆ, ਬੜੀਆਂ ਪ੍ਰਾਪਤੀਆਂ ਹੋਈਆਂ, ਬੜੀਆਂ ਨੁਕਸਾਨ ਹੋਇਆ।
ਹੂੰ ਹੂੰ ਹੂੰ
ਬਾਦਲ ਸਾਹਿਬ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬਹੁਤ ਵੱਡਾ ਇਕੱਠ ਕਰਕੇ ਮਰਜੀਵੜਿਆਂ ਨੂੰ ਸਹੁੰ ਵੀ ਖਵਾਈ ਕਿ ਸਾਡੀਆਂ ਛਾਤੀਆਂ ਦੇ ਉੱਤੋਂ ਦੀ ਟੈਂਕ ਟੱਪਣਗੇ, ਐਵੇਂ ਟੈਂਕ ਨਹੀਂ ਵੜ ਸਕਦੇ।
ਜੀ। ਹੂੰ ਹੂੰ
ਟੈਂਕ ਵੜੇ, ਪਰ ਛਾਤੀਆਂ ਬਾਦਲ ਸਾਹਿਬ ਹੋਰਾਂ ਦੀਆਂ ਨਹੀਂ, ਛਾਤੀਆਂ ਕਿਸੇ ਦੀਆਂ ਹੋਰ ਸੀ।
ਜੀ।
ਉਹ ਬੜਾ ਭੈੜਾ ਦੌਰ ਸੀ।
ਹੂੰ ਹੂੰ
ਉਸ ਦੌਰ ਦੇ ਵਿੱਚ ਵੀ ਜੇ ਅਸੀਂ ਦੇਖੀਏ ਤਾਂ ਹਰ ਪਾਰਟੀ ਦਾ, ਪੋਲੀਟੀਕਲ ਪਾਰਟੀ ਦੇ ਇੱਕ ਸਧਾਰਨ ਵਰਕਰ ਤੋਂ ਲੈ ਕੇ ਸਿਖਰਲੇ ਲੀਡਰ ਤੱਕ ਜਿਹੜੇ ਹੈਗੇ ਆ ਉਹ ਮਾਰੇ ਗਏ।
ਹੂੰ ਹੂੰ ਜੀ।
ਮਿਸਾਲ ਦੇ ਤੌਰ ਤੇ ਜੇ ਆਪਾਂ ਗੱਲ ਕਰੀਏ, ਅਕਾਲੀ ਦਲ ਦੇ ਬਹੁਤ ਵੱਡੇ ਲੀਡਰ ਸੀ ਸੰਤ ਹਰਚੰਦ ਸਿੰਘ ਲੌਂਗੋਵਾਲ, ਉਹ ਮਾਰੇ ਗਏ।
ਹੂੰ ਹੂੰ
ਕਮਿਊਨਿਸਟ ਪਾਰਟੀ ਦੇ ਬਹੁਤ ਹੀ ਸੁਲਝੇ ਹੋਏ ਆਗੂ ਹੁੰਦੇ ਦਰਸ਼ਨ ਸਿੰਘ ਕੈਨੇਡੀਅਨ, ਉਹ ਮਾਰੇ ਗਏ। ਭਾਰਤੀ ਜਨਤਾ ਪਾਰਟੀ ਦੇ ਹਿੱਤ ਅਭਿਲਾਸ਼ੀ ਹੁੰਦੇ ਸੀ, ਉਹ ਮਾਰੇ ਗਏ।
ਜੀ।
ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਹੁੰਦੇ ਸੀ ਸਰਦਾਰ ਬੇਅੰਤ ਸਿੰਘ, ਉਹ ਮਾਰੇ ਗਏ।
ਹੂੰ ਹੂੰ
ਮਾੜਾ ਟਾਈਮ ਪੰਜਾਬ ਤੇ ਆਇਆ, ਪੰਜਾਬ ਦੀ ਹਵਾ ਬਾਹਰ ਗਈ, ਇੰਦਰਾ ਗਾਂਧੀ ਮਾਰੀ ਗਈ।
ਜੀ।
ਇੰਦਰਾ ਗਾਂਧੀ ਤੋਂ ਬਾਅਦ ਕਿੰਨੇ ਬੇਗੁਨਾਹ ਸਿੱਖ ਹੋਰ ਮਾਰੇ ਗਏ।
ਸਿੱਖ ਮਾਰੇ।
ਕੱਲਾ ਕੱਲਾ ਕਰਕੇ 1991 ਦੀ ਇਲੈਕਸ਼ਨ ਆਉਂਦੀ ਹੈ।
ਹੂੰ ਹੂੰ
1991 ਦੀ ਇਲੈਕਸ਼ਨ ਦੇ ਵਿੱਚ 20 ਦੇ ਕਰੀਬ ਅਕਾਲੀ ਉਮੀਦਵਾਰ ਮਾਰੇ ਗਏ। ਪਰ ਚੁਸਤੀ ਦੇਖੋ ਬਾਦਲ ਸਾਹਿਬ ਦੀ, ਸਭ ਕੁਝ ਜਾਣੀ ਜਾਣ ਸੀ।
ਹੂੰ ਹੂੰ
1991 ਦੀ ਇਲੈਕਸ਼ਨ ਬਾਦਲ ਸਾਹਿਬ ਨੇ ਲੜੀ ਨਹੀਂ ਸੀ,
ਜੀ।
ਨਾ ਗਿੱਦੜਬਾਹਾ ਤੋਂ ਤੇ ਨਾ ਲੰਬੀ ਤੋਂ, ਉਹ ਛੱਡਤੀ ਸੀਗੀ ਕਿਉਂਕਿ ਇਹਦੇ 'ਚ ਨੁਕਸਾਨ ਹੋਊਗਾ।
ਲੰਬੀ ਤੋਂ।
20 ਬੰਦੇ ਮਾਰੇ ਗਏ ਤੇ ਉਹ ਤੋਂ ਬਾਅਦ ਜਦੋਂ 92 ਵਾਲੀ ਚੋਣ ਹੋਈ, ਉਹਦਾ ਬਾਈਕਾਟ ਕਰਤਾ। ਇਹ ਸਾਰੀਆਂ ਗੱਲਾਂ ਬਾਤਾਂ ਦੇ ਵਿੱਚ ਆਪਾਂ ਦੇਖੀਏ ਤਾਂ ਫਿਰ ਅਗਲਾ ਦੌਰ ਆਉਂਦਾ ਹੈ 1997 ਦੇ ਵਿੱਚ।
ਹੂੰ ਹੂੰ
1995 ਦੇ ਵਿੱਚ ਇੱਕ ਜਿਹੜੀ ਇਹਨਾਂ ਨੇ ਬਾਈ ਇਲੈਕਸ਼ਨ ਲੜੀ, ਜਿਹੜੀ ਬਾਈ ਇਲੈਕਸ਼ਨ ਨੇ ਫਿਰ ਇਹਨਾਂ ਨੂੰ ਮੁੜ ਸੁਰਜੀਤੀ ਵਾਲੇ ਪਾਸੇ ਪਾਇਆ।
ਹੂੰ ਹੂੰ ਜੀ।
ਉੱਥੇ ਵੀ ਸ਼ਾਇਦ ਆਪਾਂ ਇਹ ਬਾਈ ਇਲੈਕਸ਼ਨ ਹਾਰ ਸਕਦੇ ਹਾਂ।
ਹੂੰ ਹੂੰ
ਆਪਦੇ ਪੁੱਤ ਦੀ ਬਜਾਏ ਭਤੀਜੇ ਮਨਪ੍ਰੀਤ ਨੂੰ ਖੜਾ ਕਰਤਾ।
ਜੀ।
ਮਨਪ੍ਰੀਤ MLA ਬਣ ਗਿਆ ਤੇ ਨਾਲ ਦੀ ਨਾਲ ਹੀ ਫਿਰ ਦੇਖਿਆ ਕਿ ਕਿਤੇ ਭਤੀਜਾ ਨਾ ਉੱਤੋਂ ਦੀ ਟੱਪ ਜੇ।
ਹੂੰ ਹੂੰ
96 ਦੀ ਇਲੈਕਸ਼ਨ ਪੁੱਤ ਨੂੰ ਲੜਾਈ, ਉਹਨਾਂ ਨੂੰ ਬਣਾਇਆ ਪਾਰਲੀਮੈਂਟ ਦਾ ਮੈਂਬਰ ਔਰ ਵੱਡੇ ਸੀਨੀਅਰ ਬੰਦਿਆਂ ਨੂੰ ਛੱਡ ਕੇ ਉਹਨਾਂ ਨੂੰ ਵਜ਼ਾਰਤ ਵੀ ਦਵਾਈ।
ਹੂੰ ਹੂੰ
ਵਜ਼ਾਰਤ ਦਵਾਈ 13 ਮਹੀਨੇ ਵਾਲੀ ਸਰਕਾਰ ਦੇ ਵਿੱਚ, ਉਹਦੇ ਵਿੱਚੋਂ ਬਣੇ ਕੇਂਦਰੀ state ਮੰਤਰੀ ਕੇ ਆਪਣੀ ਕੇਂਦਰ ਇੰਡਸਟਰੀਜ਼ ਦੇ ਬਣ ਗਏ।
State minister for ਇੰਡਸਟਰੀਜ਼, ਹਾਂਜੀ।
ਫਿਰ ਉੱਥੇ ਨਹੀਂ ਠਹਿਰੇ, 1997 ਦੇ ਵਿੱਚ ਆਪਦੀ ਸਰਕਾਰ ਜਦੋਂ ਬਣ ਗਈ, ਬਾਅਦ ਦੇ ਵਿੱਚ ਜਿੰਨੇ ਫਿਰ ਆਪਦੇ ਹੋਰ ਰਿਸ਼ਤੇਦਾਰ ਸੀ ਉਹਨਾਂ ਨੂੰ ਐਡਜਸਟ ਕਰਨਾ ਸ਼ੁਰੂ ਕਰਤਾ, ਜਵਾਈ ਨੂੰ ਵੀ ਮੰਤਰੀ ਬਣਾ ਲਿਆ, ਫਿਰ ਆਪਣਾ ਤੁਹਾਡਾ MLA ਸਾਰੇ ਰਿਸ਼ਤੇਦਾਰ ਵਗੈਰਾ ਠੋਕ ਲਏ।
ਹੂੰ ਹੂੰ ਹੂੰ
ਬਾਅਦ ਦੇ ਵਿੱਚ 2002 ਤੋਂ ਬਾਅਦ ਫਿਰ 2007 ਵਾਲੀ ਚੋਣ ਬਣ ਆਉਂਦੀ ਹੈ, ਉਹਦੇ ਵਿੱਚ ਮੁੰਡੇ ਦਾ ਸਾਲਾ ਵੀ ਬਣਾ ਲਿਆ, ਭਣੋਈਆ ਵੀ, ਮੁੰਡੇ ਦਾ ਭਣੋਈਆ ਵੀ ਹੋ ਗਿਆ, ਮੁੰਡੇ ਦਾ ਸਾਲਾ ਵੀ ਹੋ ਗਿਆ, ਨੂੰਹ ਨੂੰ ਕੇਂਦਰ ਦੇ ਵਿੱਚ ਵਜ਼ੀਰ ਬਣਾ ਲਿਆ।
ਹੂੰ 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 ਹੂੰ
ਬਾਦਲ ਸਾਹਿਬ ਨੇ ਕਿਤੇ ਮਾਰ ਨਹੀਂ ਖਾਧੀ, ਪਰ ਐਨ ਜ਼ਿੰਦਗੀ ਦੇ ਅੰਤਮ ਪੜਾਅ ਦੇ ਵਿੱਚ ਆ ਕੇ ਜਿਹੜਾ ਅਫਸੋਸ ਵੀ ਸਾਨੂੰ ਕਹਿਣਾ ਪੈਂਦਾ ਅਫਸੋਸ ਨਾਲ ਕਿ ਹੁਣ ਜਿਹੜੀ ਜ਼ਿੰਦਗੀ ਦੀ ਉਹਨਾਂ ਦੀ ਆਖਰੀ ਲੜਾਈ ਹੈ।
ਜੀ ਜੀ। ਹੂੰ
ਵੈਸੇ ਉਹ ਕਹਿ ਰਹੇ ਹੈ ਕਿ ਜੇ ਤੁਸੀਂ ਮੈਨੂੰ ਮੌਕਾ ਬਖਸ਼ ਦਿਓ ਤਾਂ 10 ਸਾਲ ਉਮਰ ਹੋਰ ਵੀ ਵੱਧ ਸਕਦੀ ਹੈ, ਲੇਕਿਨ ਸਰਕਮਸਟੈਂਸਸ ਦੱਸਦੇ ਹੈ, ਹਾਲਾਤ ਜੋ ਇਸ਼ਾਰਾ ਕਰਦੇ ਹੈ, ਉਹਨਾਂ ਦੇ ਮੁਤਾਬਕ ਬਾਦਲ ਸਾਹਿਬ ਦੀ ਜ਼ਿੰਦਗੀ ਦੀ ਆਖਰੀ ਲੜਾਈ ਹੈ।
ਹੋਰ ਦੇ ਦਿਓ ਤਾਂ ਦੋ ਵਾਰੀ ਮੈਂ ਹੋਰ ਲੜ ਲੂੰਗਾ ਚੋਣ। ਹੂੰ ਹੂੰ ਹੂੰ
ਤੇ ਇਹ ਆਖਰੀ ਲੜਾਈ ਉਹ ਕਿਤੋਂ ਹੋਰ ਨਹੀਂ ਲੜ ਰਹੇ, ਇਹ ਲੰਬੀ ਤੋਂ ਲੜ ਰਹੇ ਹੈ।
ਹੂੰ ਹੂੰ
ਪੰਜਾਬ ਦੀਆਂ ਵਿਧਾਨ ਸਭਾ ਦੇ ਚੋਣ ਨਤੀਜੇ ਕੀ ਆਉਂਦੇ ਹੈ, ਇਹ ਸਭ ਕੁਝ ਬਿਜਲੀ ਵਾਲੀਆਂ ਮਸ਼ੀਨਾਂ 'ਚ ਬੰਦ ਪਿਆ ਹੈ।
ਹੂੰ ਹੂੰ ਹੂੰ
11 ਤਾਰੀਖ ਨੂੰ ਖੁੱਲਣਗੀਆਂ ਤੇ ਉਦੋਂ ਆਪਾਂ ਨੂੰ ਪਤਾ ਲੱਗੂਗਾ।
ਹੂੰ ਹੂੰ
ਲੇਕਿਨ ਜ਼ਾਹਰਾ ਤੌਰ ਤੇ ਅਸੀਂ ਜੋ ਕੁਝ ਦੇਖਦੇ ਹਾਂ, ਜਿਨ੍ਹਾਂ ਪ੍ਰਸਥਿਤੀਆਂ ਦਾ ਬਾਦਲ ਸਾਹਿਬ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਤੁਸੀਂ ਚਿੱਤਵੋ, 90 ਸਾਲ ਦੀ ਉਮਰ ਹੋਵੇ, 60 ਸਾਲ ਦਾ ਸਿਆਸੀ ਤਜਰਬਾ ਹੋਵੇ, ਬੰਦਾ ਜਦੋਂ ਬੋਲਦਾ ਹੈ ਲੋਕ ਸੁਣਦੇ ਹੁੰਦੇ ਸੀ ਵੀ ਹਾਂ ਪ੍ਰਕਾਸ਼ ਸਿੰਘ ਬਾਦਲ ਬੋਲਦੇ ਹੈ।
ਜੀ। ਹੂੰ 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 ਜੀ।
ਤੇ ਉਹ ਨਵਾਂ ਰੱਤਾ ਖੇੜਾ ਪਿੰਡ ਆ, ਉੱਥੇ ਜਾਂਦੇ ਹੈ, ਉੱਥੇ ਗੁਰਬਚਨ ਸਿੰਘ ਨਾਂ ਦਾ ਇੱਕ ਸ਼ਖਸ ਉੱਠ ਕੇ ਉਹ ਖੜਾ ਆਰਾਮ ਨਾਲ, ਤੇ ਜਦੋਂ ਬਾਦਲ ਸਾਹਿਬ ਕਹਿੰਦੇ ਆ ਕਿ ਅਬਦਾਲੀਆਂ ਨੇ ਤੇ ਗਾਂਧੀਆਂ ਨੇ ਸਾਡੇ ਦੇਸ਼ ਦਾ ਸੱਤਿਆਨਾਸ਼ ਕਰਤਾ, ਸਾਡੇ ਧਰਮ ਦੇ ਉੱਤੇ ਅਟੈਕ ਕੀਤੇ, ਸਾਡੇ ਗੁਰਧਾਮਾਂ ਦੇ ਉੱਤੇ ਟੈਂਕ ਚੜ੍ਹਾਤੇ, ਇੰਦਰਾ ਗਾਂਧੀ ਨੂੰ ਟਾਰਗੇਟ ਬਣਾ ਕੇ ਕਹਿੰਦੇ ਹੈ।
ਹੂੰ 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 ਹੂੰ
ਤੇ ਉਸ ਵੇਲੇ ਉਹ ਇੱਕ ਜਿਹੜਾ ਨੌਜਵਾਨ ਟਾਈਪ ਦਾ ਬੰਦਾ ਗੁਰਬਚਨ ਸਿੰਘ, ਉਹ ਭਗਾਵੀਂ ਜੁੱਤੀ ਮਾਰਦਾ ਬਾਦਲ ਸਾਹਿਬ ਤੇ, ਤੇ ਨਾਲ ਕਹਿੰਦਾ ਕਿ ਬਾਦਲ ਸਾਹਿਬ ਉਹਨਾਂ ਨੇ ਤਾਂ ਬਿਲਡਿੰਗਾਂ ਢਹਿ ਢੇਰੀ ਕੀਤੀਆਂ ਸੀ, ਤੁਸੀਂ ਤਾਂ ਸਿੱਖੀ ਸਪਿਰਿਟ ਹੀ ਖਤਮ ਕਰਤੀ, ਸਿੱਖੀ ਸਿਧਾਂਤਾਂ ਨੂੰ ਖਤਮ ਕਰਤੇ।
ਸਿੱਖੀ। ਹੂੰ ਹੂੰ
ਔਰ ਉਸ ਦਿਨ ਤੋਂ ਬਾਦਲ ਸਾਹਿਬ ਦਾ ਇੰਨਾ ਬੁਰਾ ਹਾਲ ਹੋ ਗਿਆ ਕਿ ਆਪਣੇ ਵਿਧਾਨ ਸਭਾ ਹਲਕੇ ਦੇ ਜਿਸ ਵੀ ਪਿੰਡ 'ਚ ਜਾਂਦੇ ਹੈ ਉੱਥੇ ਲੋਕ ਸਵਾਲ ਕਰਦੇ ਹੈ, ਲੋਕ ਉਹਨਾਂ ਦੇ ਜਿਹੜੇ ਫਰਮਾ ਬਰਦਾਰ ਹੈ ਉਹਨਾਂ ਦੇ ਉੱਤੇ ਟੀਕਾ ਟਿੱਪਣੀਆਂ ਕਰਦੇ ਹੈ।
ਹੂੰ ਹੂੰ ਜੀ। ਹੂੰ ਹੂੰ
ਤੇ ਅਖੀਰ ਬਾਦਲ ਸਾਹਿਬ ਇੱਥੋਂ ਤੱਕ ਸੀਮਿਤ ਹੋ ਗਏ ਕਿ ਉਹ ਚੋਣ ਕੰਪੇਨ ਲਈ ਆਪਣੇ ਹਲਕੇ ਦੇ ਵਿੱਚ ਬਾਹਰ ਨਹੀਂ ਨਿਕਲੇ, ਘਰ ਦੇ ਅੰਦਰ ਬੈਠ ਕੇ ਆਪਣੇ ਰਣਨੀਤੀਕਾਰਾਂ ਨੂੰ ਬੁਲਾਉਂਦੇ ਰਹੇ, ਆਪਣੇ ਵਰਕਰਾਂ ਨੂੰ ਬੁਲਾਉਂਦੇ ਰਹੇ, ਉਹਨਾਂ ਨੂੰ ਸਮਝਾਉਂਦੇ ਰਹੇ ਕਿ ਆਹ ਕਰੋ, ਆਹ ਕਰੋ। ਅਖੀਰ ਜਦੋਂ ਇਹ ਦੇਖਿਆ ਕਿ ਆਪਣੇ ਛੱਡ ਛੱਡ ਜਾਣੇ ਸ਼ੁਰੂ ਹੋ ਗਏ, ਉਹਨਾਂ ਨੂੰ ਟੈਲੀਫੋਨ ਤੇ ਰਿਕੁਐਸਟਾਂ ਕਰਨ ਲੱਗੇ।
ਹੂੰ ਹੂੰ
ਜੇ ਉਹਦਾ ਪੰਜਾਬੀ ਦੇ ਵਿੱਚ ਆਪਾਂ ਸਹੀ ਅਨੁਵਾਦ ਕਰੀਏ ਤਾਂ ਫਿਰ ਉਹ ਲੇਲੜੀਆਂ ਕੱਢਣ ਲੱਗ ਗਏ ਕਿ ਮੇਰੀ ਆਖਰੀ ਉਮਰ ਹੈ, ਮੇਰੀ ਜਾਤ ਦਾ ਸਵਾਲ ਹੈ ਤੇ ਮੈਨੂੰ ਮਦਦ ਕਰੋ।
ਜੀ, ਲੇਲੜੀਆਂ ਹੁੰਦੀਆਂ
ਇਹ ਫਿਰ ਜਦੋਂ ਹਾਕੂ ਵਾਲਾ ਪਿੰਡ ਦੇ ਗੁਰਜੀਤ ਸਿੰਘ ਨੂੰ
ਕਿਆ?
ਫੋਨ ਤੇ ਫੋਨ ਗਿਆ, ਉਹਨੂੰ ਪਤਾ ਸੀ ਕਿ ਫੋਨ ਆਊਗਾ, ਇਸ ਲਈ ਰਿਕਾਰਡਿੰਗ ਤੇ ਉਹਨੇ ਪਹਿਲਾਂ ਹੀ ਲਾਇਆ ਹੋਇਆ ਸੀ।
ਹੂੰ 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 ਹੂੰ
ਉਹਨੂੰ ਜਦੋਂ ਕਿਹਾ ਕਿ ਮੇਰੀ ਜਾਤ ਦਾ ਸਵਾਲ ਹੈ, ਮੇਰੀ ਮਦਦ ਕਰੋ, ਇੱਕ ਬੱਚਿਆਂ ਵਰਗਾ ਪੋਤਿਆਂ ਵਰਗਾ ਬੰਦਾ, ਉਹਨੂੰ ਬਾਦਲ ਸਾਹਿਬ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਂਦੇ ਐ, ਅੱਗੋਂ ਉਹ ਅੰਕਲ ਜੀ ਕਹਿੰਦਾ ਤੇ ਉਹ ਫਿਰ ਬਚਨ ਨਹੀਂ ਦਿੰਦਾ।
ਹੂੰ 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 ਹੂੰ
ਉਹ ਤੋਂ ਵਾਅਦਾ ਮੰਗਿਆ ਜਾਂਦਾ ਹੈ, ਉਹ ਵਾਅਦਾ ਨਹੀਂ ਦਿੰਦਾ, ਉਹ ਕਹਿੰਦਾ ਸੋਚਾਂਗੇ।
ਹੂੰ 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 ਹੂੰ
ਉਹ ਬਾਦਲ ਸਾਹਿਬ ਨੂੰ ਕਹਿੰਦਾ ਜਦੋਂ ਸਾਡਾ ਜਿਉਣਾ ਹਰਾਮ ਕੀਤਾ ਸੀ ਮਿੱਡੂ ਖੇੜਿਆਂ ਨੇ, ਉਦੋਂ ਤੁਸੀਂ ਕਿਉਂ ਨਹੀਂ ਬੋਲੇ?
ਹੂੰ
ਕਹਿੰਦੇ ਕਾਕਾ ਜੀ ਛੱਡੋ ਪੁਰਾਣੀਆਂ ਗੱਲਾਂ। ਤੇ ਉਹਨੇ ਸਾਰਾ ਕੁਝ ਰਿਕਾਰਡ ਕਰਕੇ ਜਦੋਂ ਵੀਡੀਓ ਆਪਣੀ ਉਹਦੀ ਆਡੀਓ ਵਾਇਰਲ ਹੋ ਗਈ ਤੇ ਉਹਨੇ ਫਿਰ ਬਾਦਲ ਸਾਹਿਬ ਨੂੰ ਬੁਰੀ ਤਰ੍ਹਾਂ ਤੋੜ ਕੇ ਰੱਖਤਾ।
ਹੂੰ ਹੂੰ
ਮੈਂ ਦੌਰਾਨੇ ਇਲੈਕਸ਼ਨ ਤੇ ਇਲੈਕਸ਼ਨਾਂ ਵਾਲੇ ਦਿਨ ਉਸ ਹਲਕੇ ਦਾ ਦੌਰਾ ਕੀਤਾ ਹੈ।
ਹੂੰ ਹੂੰ
ਲੋਕਾਂ ਨੂੰ ਪੁੱਛਿਆ ਵੀ ਬਾਦਲ ਸਾਹਿਬ ਨੇ ਕੀ ਕੁਛ ਕੀਤਾ ਹੈ। ਲੋਕਾਂ ਨੇ ਬੜਾ ਖੁੱਲ੍ਹ ਕੇ ਦੱਸਿਆ ਕਿ ਸਾਨੂੰ ਆਟਾ ਦਾਲ, ਸਾਡੇ ਘਰਾਂ ਦੀ ਮੁਰੰਮਤ ਲਈ ਚੈੱਕ, ਨਵੇਂ ਘਰਾਂ ਦੀ ਉਸਾਰੀ ਲਈ ਚੈੱਕ, ਸਾਡੇ ਖਾਲ ਖਾਲੀਆਂ ਪੱਕੇ, ਸਾਡੀਆਂ ਢਾਣੀਆਂ ਨੂੰ ਸੀਮਿੰਟਡ ਸੜਕਾਂ, ਸਾਡੇ ਬੈਠਣ ਵਾਸਤੇ ਦਰਵਾਜ਼ਿਆਂ ਦੇ ਵਿੱਚ ਬੈਂਚ, ਉਹ ਕਿਹੜੀ ਸਹੂਲਤ ਹੈ ਜਿਹੜੀ ਬਾਦਲ ਸਾਹਿਬ ਨੇ ਸਾਨੂੰ ਨਹੀਂ ਦਿੱਤੀ, ਪਰ ਅਸੀਂ ਹੁਣ ਵੋਟ ਨਹੀਂ ਪਾਵਾਂਗੇ ਇਹਨਾਂ ਨੂੰ।
ਹੂੰ ਜੀ। ਹੂੰ ਹੂੰ
ਜਦੋਂ ਮੈਂ ਇਹ ਪੁੱਛਿਆ ਕਿ ਤੁਸੀਂ ਵੋਟਾਂ ਕਿਉਂ ਨਹੀਂ ਪਾਓਗੇ, ਉਹਨਾਂ ਨੇ ਫਿਰ ਇਹ ਕਿਹਾ ਕਿ ਬਾਦਲ ਸਾਹਿਬ ਨੇ ਸਾਡੀਆਂ ਜਿਹੜੀਆਂ ਇਹ ਲੋੜਾਂ ਤਾਂ ਪੂਰੀਆਂ ਕਰਤੀਆਂ, ਲੇਕਿਨ ਜਿਹੜੀ ਸਾਡੀ ਸ਼ਖਸੀ ਆਜ਼ਾਦੀ ਹੈ, ਸਾਡੀ ਜਿਹੜੀ ਜਾਤੀ ਆਜ਼ਾਦੀ ਹੈ, ਉਹਦੇ ਤੇ ਪਾਬੰਦੀ ਲਾਤੀ।
ਹੂੰ ਹੂੰ
ਜਦੋਂ ਮੈਂ ਦੁਬਾਰਾ ਪੁੱਛਿਆ ਕਿ ਪਾਬੰਦੀ ਲੱਗੀ ਕਿਵੇਂ, ਫਿਰ ਉਹਨਾਂ ਨੇ ਕਿਹਾ ਕਿ ਸਹੂਲਤਾਂ ਦੀ ਕੋਈ ਕਸਰ ਨਹੀਂ ਛੱਡੀ, ਪਰ ਜਿਉਂਦੇ ਜ਼ਰੂਰ ਫਿਰਦੇ ਹੈ ਤੇ ਇਹਨਾਂ ਦੇ ਫਰਮਾ ਬਰਦਾਰਾਂ ਨੇ ਸਾਡੀ ਸ਼ਾਹ ਰਗ ਜਿਹੜੀ ਹੈ ਉਹ ਵੱਢੀ ਨਹੀਂ, ਉਹ ਤੋਂ ਬਗੈਰ ਹੋਰ ਕਸਰ ਕੋਈ ਨਹੀਂ ਰਹੀ, ਸਾਡਾ ਸਾਹ ਲੈਣਾ ਔਖਾ ਹੋਇਆ ਪਿਆ।
ਜੀ। ਹੂੰ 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 ਜੀ।
ਇਸ ਕਰਕੇ ਹੁਣ ਸਾਡਾ ਫੈਸਲਾ ਹੈ ਕਿ ਬੁਰਿਆਂ ਨੂੰ ਮਾਰਨ ਦੀ ਬਜਾਏ ਬੁਰਿਆਂ ਦੀ ਉਹ ਮਾਂ ਮਾਰੋ ਜਿਹਨੇ ਬੁਰੇ ਜੰਮੇ ਹੈ, ਨਾ ਮਾਂ ਰਹੇ ਤੇ ਨਾ ਬੁਰੇ ਜੰਮਣ।
ਹੂੰ ਜੰਮੇ। ਹੂੰ ਹੂੰ
ਉਹ ਕਹਿੰਦੇ ਸਾਨੂੰ ਪਤਾ ਹੈ ਕਿ ਜਿੰਨਾ ਕੁਛ ਜਿਹੜਾ ਸੋ ਕਾਲਡ ਵਿਕਾਸ ਹੈ, ਜਿਹੜਾ ਮਨੁੱਖੀ ਵਿਕਾਸ ਨਹੀਂ ਹੈਗਾ, ਜਿਹੜਾ ਸਿਰਫ ਇੱਕ ਬਿਲਡਿੰਗਾਂ ਖੜੀਆਂ ਕਰਨ ਵਾਲਾ ਵਿਕਾਸ ਹੈ, ਇਹ ਬਾਦਲ ਸਾਹਿਬ ਨੇ ਬਹੁਤ ਕਰਵਾਇਆ ਹੈ।
ਹੂੰ ਹੂੰ ਜੀ।
ਪਰ ਜਿਹੜਾ ਸਾਡਾ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਣ ਦਾ ਸਾਡਾ ਇੱਕ ਹੱਕ ਸੀ, ਸਾਡਾ ਅਧਿਕਾਰ ਸੀ, ਉਹ ਖੋਹਿਆ।
ਹੂੰ ਹੂੰ
ਇਹ ਚੀਜ਼ਾਂ ਦੇਖ ਕੇ ਮੈਨੂੰ ਮਹਿਸੂਸ ਹੋਇਆ ਕਿ 60 ਸਾਲਾਂ ਦੇ ਰਾਜਸੀ ਜੀਵਨ ਵਾਲੇ ਬੰਦੇ ਨੂੰ ਜੀ
ਸਭ ਤੋਂ ਵੱਡੀ ਗੱਲ ਜੀ, ਪੰਥ ਨੂੰ ਕਹਿੰਦੇ ਹੁੰਦੇ ਨੇ ਤਿਆਗ ਕੇ ਡੇਰੇ ਵਾਲੇ ਦੀ ਖੁੱਲੀ ਸਪੋਰਟ ਲੈ ਲੈਣੀ ਲੈਣੀ ਪਈ।
ਉਹ ਵੀ ਲੈਣੀ ਪਈ, ਉਹ ਵੀ ਲੈਣੀ ਪਈ। ਉਹ ਇਸ ਕਰਕੇ ਕਿਉਂਕਿ ਜਦੋਂ ਆਪਣੇ ਰੁੱਸ ਗਏ।
ਹੂੰ ਹੂੰ
ਮੈਂ ਗੱਲ ਕੀਤੀ ਉਹ ਮੁੰਡੇ ਨਾਲ, ਹੱਕੂ ਵਾਲਾ ਨਾਲ, ਵੀ ਤੂੰ ਕਿਉਂ ਛੱਡੀ?
ਹੂੰ ਹੂੰ ਹੂੰ
ਉਹਨੇ ਦੱਸਿਆ ਕਿ ਮੇਰੇ ਦਾਦਾ ਜੀ ਸਰਦਾਰ ਹੀਰਾ ਸਿੰਘ ਪਹਿਲੇ ਦਿਨ ਤੋਂ ਪ੍ਰਕਾਸ਼ ਸਿੰਘ ਬਾਦਲ ਦੇ ਸਾਥੀ ਸੀ।
ਹੂੰ ਹੂੰ ਹੂੰ
ਅਜਿਹੀ ਕੋਈ ਜੇਲ੍ਹ ਨਹੀਂ ਜਿਹੜੀ ਪ੍ਰਕਾਸ਼ ਸਿੰਘ ਬਾਦਲ ਨੇ ਕੱਟੀ ਹੋਵੇ ਤੇ ਮੇਰਾ ਦਾਦਾ ਨਾਲ ਨਾ ਹੋਵੇ।
ਜੀ।
ਕਹਿੰਦਾ ਮੇਰਾ ਬਾਪ 2 ਵਾਰੀ ਪਿੰਡ ਦਾ ਸਰਪੰਚ ਰਿਹਾ, ਸਾਡਾ ਚੰਗਾ ਅਸਰ ਰਸੂਖ ਹੈ।
ਹੂੰ ਹੂੰ
ਮੇਰਾ ਭਰਾ ਸਬ ਇੰਸਪੈਕਟਰ ਸੀ, ਮੇਰੇ ਤੇ ਪਰਚਾ, ਮੇਰੇ ਭਰਾ ਤੇ ਪਰਚਾ ਕਰਵਾਇਆ।
ਹੂੰ ਹੂੰ
ਕਿਉਂ? ਕਿਉਂਕਿ ਜਿਹੜੇ ਬਾਦਲ ਸਾਹਿਬ ਦੇ ਫਰਮਾ ਬਰਦਾਰ ਸੀ, ਕੋਲਿਆਂ ਵਾਲੀ, ਮਿੱਡੂ ਖੇੜਾ, ਬਣ ਵਾਲੀਏ, ਇਹ ਕਹਿੰਦੇ ਸੀ ਸਾਡੀ ਲੱਤ ਹੇਠ ਦੀ ਟੱਪ।
ਹੂੰ ਹੂੰ
ਜੱਟ ਜਦੋਂ ਜੱਟ ਹੈ ਨਾ, ਜੱਟ ਨੂੰ ਜੱਟ ਪੁਣੇ ਦਾ ਜਦੋਂ ਚੜ੍ਹਦਾ ਹੈ ਖੁਮਾਰ ਚੜ੍ਹਦਾ ਹੈ, ਉਹ ਫਿਰ ਮੌਤ ਨੂੰ ਤਰਜੀਹ ਤਾਂ ਦੇ ਦਿੰਦਾ, ਪਰ ਉਹ ਸ਼ਰੀਕ ਦੀ ਲੱਤ ਹੇਠ ਨਹੀਂ ਟੱਪਦਾ।
ਹੂੰ ਹੂੰ ਹੂੰ
ਜਦੋਂ ਫਰਮਾਬਰਦਾਰਾਂ ਦੀ ਲੱਤ ਹੇਠ ਪਾਉਣ ਦਾ ਮੌਕਾ ਆ ਗਿਆ ਤੇ ਹਾਲਤ ਅੱਜ ਇਹ ਬਣ ਗਈ ਕਿ ਦੇਸ਼ ਦੇ ਜਿਹੜੇ 2-3 ਸੀਨੀਅਰ ਸਿਆਸਤਦਾਨ ਹੈ, ਇਸ ਉਮਰ ਵਾਲੇ ਬੰਦੇ ਜੇ ਅਸੀਂ ਦੇਸ਼ ਦੇ ਵਿੱਚੋਂ ਭਾਲੀਏ, ਕਰੁਣਾਨਿਧੀ, ਪ੍ਰਕਾਸ਼ ਸਿੰਘ ਬਾਦਲ, ਅਟਲ ਬਿਹਾਰੀ ਵਾਜਪਾਈ ਵਰਗੇ, ਬਸ ਉਹ ਜਿਉਂਦੇ ਹੈ, ਉਹਨਾਂ ਦੇ ਵਿੱਚੋਂ ਬਾਦਲ ਸਾਹਿਬ ਇੱਕ ਹੈ।
ਜੀ ਜੀ ਬਾਦਲ ਤੇ ਵਾਜਪਾਈ। ਹੂੰ ਹੂੰ
ਅੱਜ ਐਡੇ ਤਜਰਬੇ ਵਾਲੇ ਬੰਦੇ ਨੂੰ, ਐਡੀ ਉਮਰ ਵਾਲੇ ਬੰਦੇ ਨੂੰ ਲੇਲੜੀਆਂ ਕੱਢਣੀਆਂ ਪੈ ਜਾਣ ਦੇ ਲੋਕਾਂ ਦੇ ਮੂਹਰੇ, ਮੈਂ ਕਹਿ ਸਕਦਾ ਕਿ ਸ਼ਾਇਦ ਜਿਹੜੀਆਂ 11 ਤਾਰੀਖ ਨੂੰ ਸੰਦੂਕੜੀਆਂ ਖੁੱਲਣੀਆਂ, ਬੈਲਟ ਬਕਸੇ ਖੁੱਲਣੇ, ਸ਼ਾਇਦ ਬਾਦਲ ਸਾਹਿਬ ਜਿੱਤ ਜਾਣ, ਪਰ ਨੈਤਿਕ ਤੌਰ ਤੇ ਬਾਦਲ ਸਾਹਿਬ ਬੁਰੀ ਤਰ੍ਹਾਂ ਹਾਰ ਨਹੀਂ ਚੁੱਕੇ, ਉਹ ਟੁੱਟ ਵੀ ਚੁੱਕੇ।
ਹੂੰ ਹੂੰ ਹਾਰ ਗਏ।